ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ Punjabi Akhar ਚ ਤੁਹਾਡੇ ਚੈਨਲ ਦਾ ਔਰ ਤੁਹਾਡੇ ਸਰੋਤਿਆਂ ਦਾ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਨਾਮ ਡਾਕਟਰ ਮਨਜੀਤ ਸਿੰਘ ਬੱਬਰ ਹੈ। ਅਸੀਂ ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਨਵਾਂ ਹੌਸਪੀਟਲ ਖੋਲ੍ਹਿਆ ਹੈ ਬਟਾਲਾ ਰੋਡ ਦੇ ਉੱਤੇ। ਅਸੀਂ ਇੱਥੇ ਜਿਹੜਾ ਆਪਰੇਸ਼ਨ ਥੀਏਟਰ ਖਾਸ ਕਰਕੇ ਜਿਹੜਾ ਹੈ, ਅਸੀਂ ਬਹੁਤ ਵਧੀਆ ਆਪਰੇਸ਼ਨ ਥੀਏਟਰ ਬਣਾਇਆ, ਜਿਹੜਾ ਜਰਮਨ ਟੈਕਨੋਲੋਜੀ ਦਾ ਆਪਰੇਸ਼ਨ ਥੀਏਟਰ ਹੈ। ਆਈ ਮੈਂ ਇਸ ਗੱਲ ਨੂੰ ਕਹਾਂਗਾ ਕਿ ਐਸਾ ਆਪਰੇਸ਼ਨ ਥੀਏਟਰ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਹੋਰ ਨਹੀਂ ਮਿਲੇਗਾ। ਉਹ ਤੋਂ ਇਲਾਵਾ ਸਾਡੇ ਕੋਲ ਜਿਨ੍ਹਾਂ ਨੂੰ ਮਰੀਜ਼ਾਂ ਦੀ ਹਾਲਤ ਔਰ ਅਸੀਂ ਜਾਣਦੇ ਹਾਂ ਕਿ ਅਸੀਂ ਪਛੜੇ ਏਰੀਏ 'ਚ ਬੈਠੇ ਹਾਂ, ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇੱਥੇ ਤਕਰੀਬਨ ਜਿਹੜੀ ਆ ਓ ਪੀ ਡੀ ਜਿਹੜੀ ਆ ਬਿਲਕੁਲ ਜੈਨੂਅਨ ਰੱਖੀ ਆ ਔਰ ਲੈਬ ਟੈਸਟ ਦੇ ਉੱਤੇ ਜਿਨ੍ਹਾਂ ਦੇ ਉੱਤੇ ਪੇਸ਼ੈਂਟ ਦੇ ਬੋਝ ਪੈਂਦਾ ਉਹ ਫਿਫਟੀ ਪਰਸੈਂਟ ਡਿਸਕਾਊਂਟ ਰੱਖਿਆ ਹੋਇਆ। ਔਰ ਇੰਨਾ ਘੱਟ ਪ੍ਰਾਈਜ਼ ਗੁਰਦਾਸਪੁਰ 'ਚ ਇਹ ਵੀ ਗੱਲ ਮੈਂ ਕਹਾਂਗਾ ਕਿ ਤੁਹਾਨੂੰ ਕਿਸੇ ਹੋਰ ਥਾਂ ਤੋਂ ਨਹੀਂ ਮਿਲੇਗਾ ਕਿ ਜਿੰਨੇ ਘੱਟ ਪ੍ਰਾਈਜ਼ ਦੇ ਉੱਤੇ ਅਸੀਂ ਇੱਥੇ ਟਰੀਟਮੈਂਟ ਕਰ ਰਹੇ ਹਾਂ। ਔਰ ਇਕੱਲਾ ਘੱਟ ਪ੍ਰਾਈਜ਼ ਨਹੀਂ, ਉਹ ਤੋਂ ਇਲਾਵਾ ਸਾਡੇ ਕੋਲ ਜਿਹੜੀ ਆ ਸਪੈਸ਼ਲਟੀਆਂ, ਹਰ ਸਪੈਸ਼ਲਟੀ ਦੇ ਡਾਕਟਰ ਇੱਥੇ ਅਵੇਲੇਬਲ ਨੇ, ਜਿਵੇਂ ਕਿ ਗਾਇਨੀ ਦੇ, ਸਰਜਰੀ ਦੇ, ਮੈਡੀਸਨ ਦੇ, ਡੈਂਟਲ ਦੇ, ਪੀਡੀਆਟ੍ਰਿਕਸ ਐਂਡ ਇਹ ਤੋਂ ਇਲਾਵਾ ਸੁਪਰ ਸਪੈਸ਼ਲਟੀ ਦੇ ਡਾਕਟਰ ਵੀ ਸਾਡੇ ਕੋਲ ਇੱਥੇ ਕੌਂਸਟੈਂਟ ਆਉਂਦੇ ਆ। ਗੈਸਟਰੋ, ਜਿਵੇਂ ਗੈਸਟਰੋ ਦੇ ਡਾਕਟਰ ਹੈ, D M gastro, D M cardiologist ਔਰ ਨਿਊਰੋ ਸਰਜਨ, ਇਹ ਸਾਰੀਆਂ ਓ ਪੀ ਡੀ ਸਾਡੇ ਕੋਲ ਅਵੇਲੇਬਲ ਹੈਗੀਆਂ ਨੇ। ਔਰ ਮੈਂ ਇਲਾਕਾ ਨਿਵਾਸੀਆਂ ਨੂੰ ਕਹਾਂਗਾ ਕਿ ਇਹਨਾਂ ਚੀਜ਼ਾਂ ਦਾ ਆਪਾਂ ਪਛੜੇ ਏਰੀਏ 'ਚ, ਬਾਰਡਰ ਏਰੀਏ 'ਤੇ ਬੈਠ ਕੇ ਇਹਨਾਂ ਚੀਜ਼ਾਂ ਨੂੰ ਪ੍ਰੋਵਾਈਡ ਕੀਤਾ ਔਰ ਉਸ ਚੀਜ਼ ਦਾ ਫਾਇਦਾ ਲਿਆ ਜਾਏ। ਇਸ ਤੋਂ ਇਲਾਵਾ ਜੇ ਕਹੀਏ ਕਿ ਹੋਰ ਐਕਸਟਰਾ ਫੈਸਿਲਿਟੀਜ਼, ਜਿਵੇਂ ਕਿ ਯੂਰੋਫਲੋਮੀਟਰੀ, ਇਹਨਾਂ ਲਈ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ, ਈ ਈ ਜੀ ਟੈਸਟ, ਇਹ ਸਾਰੇ ਟੈਸਟ ਵੀ ਅਸੀਂ ਇੱਥੇ ਅਵੇਲੇਬਲ ਕਰਾਏ ਨੇ ਕਿ ਸਾਨੂੰ ਕਿਸੇ ਨੂੰ ਪੇਸ਼ੈਂਟ ਨੂੰ ਬਾਹਰ ਨਾ ਜਾਣਾ ਪਏ। ਜੇ ਉਹਨੂੰ ਕੁਛ ਕੋਈ ਟੈਸਟ ਦੀ ਲੋੜ ਹੈ ਤਾਂ ਇਸੇ ਮਸ਼ੀਨਾਂ ਸਾਰੀਆਂ ਅਵੇਲੇਬਲ ਹੈਗੀਆਂ।
ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਸਾਡੇ ਕੋਲ ਆਪਰੇਸ਼ਨ ਕਰਨ ਵਾਸਤੇ ਜਿਹੜੀ ਇਕਵਿਪਮੈਂਟ ਜਿਹੜੀ ਹੈ ਯੂਜ਼ ਕੀਤੇ ਜਾ ਰਹੇ ਆ, ਉਹ ਕਿੱਥੋਂ ਲਿਆਂਦੇ ਗਏ ਅਤੇ ਕੀ ਉਹਨਾਂ ਦੀ ਖਾਸੀਅਤ ਹੈ?
ਮੇਰੇ ਸਾਰੇ ਦਾ ਸਾਰਾ ਆਪਰੇਸ਼ਨ ਥੀਏਟਰ ਬਿਲਕੁਲ ਸੁਪਰ ਮਾਡੂਲਰ ਆਪਰੇਸ਼ਨ ਥੀਏਟਰ ਹੈ ਔਰ ਉਹਦੇ ਵਿੱਚ ਸਾਰੇ ਲੇਟੈਸਟ ਇੰਸਟਰੂਮੈਂਟਸ ਅਵੇਲੇਬਲ ਹੈਗੇ ਆ। ਮੇਰੇ ਕੋਲ ਇੱਥੇ ਗੰਗਾ ਰਾਮ, ਸਰ ਗੰਗਾ ਰਾਮ ਤੋਂ ਸਰਜਨ ਆ ਕੇ ਆਪਰੇਟ ਕਰਦੇ ਆ, ਏਮਸ ਤੋਂ ਆ ਕੇ ਕਰਦੇ ਆ। ਉਹ ਉਹਨਾਂ ਦੀ ਵਰਡਿੰਗ ਹੈ ਕਿ ਜਿਹੜੇ ਅਸੀਂ ਉੱਥੇ ਇੰਸਟਰੂਮੈਂਟ ਵਰਤਦੇ ਆ, ਉਹ ਸਾਰੇ ਦੇ ਸਾਰੇ ਸਾਨੂੰ ਇੱਥੇ ਅਵੇਲੇਬਲ ਆ, ਤਾਂ ਹੀ ਅਸੀਂ ਇੱਥੇ ਆ ਕੇ ਆਪਰੇਟ ਕਰ ਸਕਦੇ ਹਾਂ। ਜਿਵੇਂ ਕਿ ਹਾਰਮੋਨਿਕ ਵੈਸਲ ਸੀਲਰ, ਜਿੰਨੀਆਂ ਐਡਵਾਂਸ ਟੈਕਨੀਕਸ ਹੈਗੀਆਂ, ਉਹ ਸਾਰੀਆਂ ਦੇ ਸਾਰੀਆਂ ਸਾਡੇ ਕੋਲ ਅਵੇਲੇਬਲ ਹੈਗੀਆਂ ਜੀ ਇੱਥੇ।
ਅਤੇ ਸਰ, ਜਿੱਦਾਂ ਕਿ ਦੱਸਿਆ ਜਾਂਦਾ ਕਿ ਸਾਡੇ ਇਲਾਕੇ ਦੇ ਪਛੜੇ, ਜਿਵੇਂ ਤੁਸੀਂ ਕਿਹਾ ਹਨ, ਅਤੇ ਬਹੁਤ ਸਾਰੇ ਮੁਲਾਜ਼ਮ ਜਿਹੜੇ ਹੁੰਦੇ ਨੇ ਕਿ ਜਿਨ੍ਹਾਂ ਦੇ ਕਾਰਡ ਵਗੈਰਾ ਜਿਹੜੇ ਚੱਲਦੇ ਨੇ, ਉਹ ਵੀ ਇੱਥੇ ਚਲਾਏ ਜਾਂਦੇ ਆ ਜਾਂ ਨਹੀਂ?
ਸਾਡੇ ਕੋਲ ਤਕਰੀਬਨ ਇੱਥੇ ਸਾਰੀਆਂ ਇੰਸ਼ੋਰੈਂਸਾਂ ਕਵਰ ਨੇ। ਇਸ ਤੋਂ ਇਲਾਵਾ ਆਯੁਸ਼ਮਾਨ, ਅਸੀਂ ਇਸੇ ਹਫਤੇ ਦੇ ਵਿੱਚ ਉਮੀਦ ਹੈ ਕਿ ਇਸੇ ਹਫਤੇ ਦੇ ਵਿੱਚ ਆਯੁਸ਼ਮਾਨ ਕਾਰਡ, ਪੰਜ ਲੱਖ ਵਾਲਾ ਕਾਰਡ ਵੀ ਸਾਡੇ ਇੱਥੇ ਚੱਲੇਗਾ। ਔਰ ਉਸ ਪੁਲਿਸ ਵਾਲੇ ਵੀਰਾਂ ਲਈ ਸਤਿਕਾਰ ਯੋਜਨਾ ਹੈ, ਉਹ ਸਾਡੇ ਇੱਥੇ ਅਵੇਲੇਬਲ ਹੈ। ਤਕਰੀਬਨ ਸਾਡਾ ਸਾਰਾ ਕਵਰ ਕਰ ਹੀ ਰਿਹਾ ਜੀ।
ਅਤੇ ਆਖਰ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਗੁਰਦਾਸਪੁਰ ਵਾਸੀਆਂ ਨੂੰ?
ਮੈਂ ਇਹੋ ਹੀ ਅਪੀਲ ਕਰਾਂਗਾ ਕਿ ਅਸੀਂ ਇੰਨੀ ਟੈਕਨੋਲੋਜੀ ਤੁਹਾਡੇ ਲਈ ਲੈ ਕੇ ਆਏ ਹਾਂ ਔਰ ਬਿਲਕੁਲ ਵਾਜਬ ਰੇਟਸ 'ਤੇ ਲੈ ਕੇ ਆਏ ਹਾਂ। ਸੋ ਜਿਹਨੂੰ ਇਸ ਦੀ ਲੋੜ ਹੋਏ ਜ਼ਰੂਰ ਇਸ ਦਾ ਫਾਇਦਾ ਲਏ ਔਰ ਘੱਟੋ ਘੱਟ ਇੱਕ ਵਾਰੀ ਇੱਥੇ ਹੋ ਕੇ ਜ਼ਰੂਰ ਜਾਏ।
ਅਤੇ ਟਵੰਟੀ ਫੋਰ ਆਵਰ ਦੀ ਸਰਵਿਸ ਹੋਏਗੀ?
ਸਾਡਾ ਟਵੰਟੀ ਫੋਰ ਆਵਰ ਬਾਈ ਸੈਵਨ ਹੈ ਜੀ ਹੌਸਪੀਟਲ।
ਠੀਕ, thank you.